ਹਿੰਦੀ ਦੇ, ਬ੍ਰਿਜ ਭਾਸ਼ਾ ਦੇ ਔਰ ਕੁਝ ਲੋਕਲ ਭਾਸ਼ਾਵਾਂ ਦੇ ਵੀ ਕਵੀ ਸਨ ਆਪਣੇ ਆਪਣੇ ਇਲਾਕਿਆਂ ਦੇ। ਸਾਰਿਆਂ ਨੇ ਮੂਰਖ ਦੀ ਵਿਆਖਿਆ ਦੋ ਦੋ ਪੰਕਤੀਆਂ 'ਚ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਸੁਣਾਈ। ਇਹ ਸਾਰਾ ਵਿਸਤਾਰ ਇਸ ਵਕਤ ਨਾ ਰੱਖਾਂ। ਫਿਰ ਨੰਦ ਲਾਲ ਦੀ ਵਾਰੀ ਆਈ। ਸਤਿਗੁਰ ਨੇ ਸਭ ਤੋਂ ਅਖੀਰ ਦੇ ਚ ਨੰਦ ਲਾਲ ਨੂੰ ਖੜਾ ਕੀਤਾ। ਤੂੰ ਦੱਸ, ਮੂਰਖ ਕੌਣ ਹੈ? ਭਾਈ ਸਾਹਿਬ ਕਹਿੰਦੇ ਨੇ, ਹਰਚੇ ਗਾਫਲ ਸ਼ੁਦ ਅਜ਼ ਨਾਦਾਂ ਬਵਦ, ਗਰ ਗਦਾ ਬਾਸ਼ਦ ਵ ਗਰ ਸੁਲਤਾਨ ਬਵਦ। ਭਾਵੇਂ ਬਾਦਸ਼ਾਹ ਹੈ ਤੇ ਭਾਵੇਂ ਭਿਖਾਰੀ ਹੈ, ਜੇ ਰੱਬ ਉਸ ਦੇ ਚੇਤੇ ਦੇ ਚ ਨਹੀਂ ਹੈ ਤੇ ਮੂਰਖਾਂ ਦਾ ਮਹਾਨ ਮੂਰਖ ਹੈ।